ਹਾਂਜੀ, ਕੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਾਂਗੇ, ਵੀਡੀਓ ਤੇ ਬਣੇ ਰਹੋ, ਵੀਡੀਓ ਨੂੰ ਸਕਿੱਪ ਨਾ ਕਰੋ, ਕਿਉਂਕਿ ਜੋ ਗੱਲ ਕਰਾਂਗੇ ਭਗਵੰਤ ਮਾਨ CM ਮੁੱਖ ਮੰਤਰੀ ਦੀ, ਕਿਉਂਕਿ ਮੁੱਖ ਮੰਤਰੀ ਨੇ ਜਿਹੜਾ ਵਾਅਦਾ ਕਰਿਆ ਸੀ ਪ੍ਰਤੀ ਹਰ ਮਹੀਨੇ ਦੀ ਮਹੀਨੇ ਹਰ ਇੱਕ ਮਹਿਲਾ ਨੂੰ ਜਿਹੜੀ 18 ਸਾਲ ਤੋਂ ਉੱਪਰ ਆ, 1000 ਰੁਪਿਆ ਰਸੋਈ ਖਰਚਾ ਵੀ ਹਰ ਇੱਕ ਮਹਿਲਾ ਨੂੰ ਮਹੀਨੇ ਦੀ ਮਹੀਨੇ ਪਾਊਂਗਾ। ਭਗਵੰਤ ਮਾਨ CM ਕਿਉਂਕਿ ਵਾਅਦਾ ਪੂਰਾ ਕਰਨ ਜਾ ਰਿਹਾ ਵੀ ਹਰ ਇੱਕ ਮਹਿਲਾ ਨੂੰ ਜਿਹੜੀਆਂ ਨਾਲ ਵਾਅਦਾ ਕਰਿਆ ਸੀ ਆ, ਕਿਉਂਕਿ ਕਹਿੰਦਾ ਸੀ ਮੈਂ ਸਰ ਇਹ ਜਨਤਾ ਨਾਲ ਡਟ ਕੇ ਖੜੂੰਗਾ। ਭਗਵੰਤ ਮਾਨ CM ਨੇ ਆਖਿਆ ਸੀ ਆ, ਕਿਉਂਕਿ ਕਹਿੰਦਾ ਵਾਅਦਾ ਪੂਰਾ ਕਰੂੰਗਾ। 49-49 ਹਜ਼ਾਰ ਰੁਪਿਆ ਬਣਦਾ ਅੱਜ ਤੱਕ ਦਾ ਭਗਵੰਤ ਮਾਨ CM ਦਾ, ਕਿਉਂਕਿ ਜਿਹੜੀ ਹਰ ਇੱਕ ਮਹਿਲਾ ਨਾਲ ਵਾਅਦਾ ਕਰਿਆ ਸੀ ਆ, ਕਿਉਂਕਿ 49 ਹੀ ਕਰੋੜ ਰੁਪਿਆ ਚਾਹੀਦਾ 49,000 ਰੁਪਿਆ ਪਾਉਣ ਵਾਸਤੇ, ਕਿਉਂਕਿ ਹਰ ਇੱਕ ਮਹਿਲਾ ਨੂੰ ਕਹਿੰਦਾ, ਹਰ ਇੱਕ ਮਹਿਲਾ ਨੂੰ ਪਾਉਣ ਜਾ ਰਿਹਾ ਭਗਵੰਤ ਮਾਨ CM 49-49 ਹਜ਼ਾਰ ਰੁਪਿਆ। ਕਹਿੰਦਾ ਸੀ ਵੀ ਇਹ ਜਨਤਾ ਨੇ ਮੈਨੂੰ, ਮੰਨ ਲਓ ਇਹ ਲੋਕਾਂ ਨੇ ਵੀ ਮੈਨੂੰ CM ਬਣਾਇਆ, ਵੀ ਮੈਂ ਡਟ ਕੇ ਖੜੂੰਗਾ। ਜੇ ਗੱਲ ਕਰੀਏ ਹੁਣ ਵਿਰੋਧੀ ਪਾਰਟੀਆਂ ਦੀ, ਜਿਹੜੇ ਭਗਵੰਤ ਮਾਨ CM ਨੂੰ ਐਂ ਕਹਿ ਰਹੇ ਸੀਗੇ ਵੀ ਭਗਵੰਤ ਮਾਨ CM ਨੇ ਅੱਜ ਤੱਕ ਵੀ ਕਿਸੇ ਵੀ ਮਹਿਲਾ ਨੂੰ ਵੀ 1000 ਰੁਪਿਆ ਵੀ ਨਹੀਂ ਪਾਇਆ, ਵੀ ਬਾਹਲੇ ਤਾਂ ਕੀ ਪਾਉਣੇ ਆ। ਹੁਣ ਭਗਵੰਤ ਮਾਨ CM ਕਿਉਂਕਿ ਹਰ ਇੱਕ ਮਹਿਲਾ ਨੂੰ 49-49 ਹਜ਼ਾਰ ਰੁਪਿਆ ਪਾਉਣ ਜਾ ਰਹੇ ਆ, ਜਿਹੜੇ ਅੱਜ ਤੱਕ ਦਾ ਬਣਦਾ ਸੀ ਹਜ਼ਾਰ ਹਜ਼ਾਰ ਰੁਪਿਆ ਲਾ ਕੇ ਹਰ ਇੱਕ ਮਹੀਨੇ ਦਾ। ਕਿਉਂਕਿ ਭਗਵੰਤ ਮਾਨ CM ਨੇ ਇੱਕ ਗੱਲ ਹੋਰ ਕਹੀ ਆ ਵੀ ਜਿਹੜੇ ਮੈਂ ਵਾਅਦੇ ਕਰੇ ਸੀਗੇ ਜਿਨ੍ਹਾਂ ਜਿਨ੍ਹਾਂ ਨਾਲ, ਉਹ ਵਾਅਦੇ ਪੂਰੇ ਕਰੂੰਗਾ, ਹਰ ਇੱਕ ਵੀ ਡਟ ਕੇ ਖੜੂੰਗਾ ਮੈਂ। ਹੁਣ ਫੇਰ ਭਗਵੰਤ ਮਾਨ CM ਦੇ ਜੋ ਦੇਖੀਏ ਆਪਾਂ, 6-7 ਮਹੀਨੇ ਰਹਿ ਗਏ ਸਰਕਾਰ ਜਾਣ ਤੇ, ਕਿਉਂਕਿ ਭਗਵੰਤ ਮਾਨ CM ਨੂੰ ਪਤਾ ਵੀ ਸਰਕਾਰ ਜਾਣ ਤੇ ਹੋ ਗਈ, ਵੀ ਜੇ ਦੁਬਾਰੇ ਲਿਆਉਣੀ ਆ ਤਾਂ ਮੈਨੂੰ ਇਹ ਕੰਮ ਕਰਨਾ ਹੀ ਪਊਗਾ, ਹਰ ਹੀਲੇ 49-49 ਹਜ਼ਾਰ ਰੁਪਈਆ ਪਾਉਣਾ ਹੀ ਪਊਗਾ। ਭਗਵੰਤ ਮਾਨ CM ਨੇ ਡਟ ਕੇ ਆਖਿਆ, ਕਿਉਂਕਿ ਹਿੱਕ ਥਾਪੜ ਕੇ ਆਖਿਆ ਵੀ ਮੈਂ 49-49 ਹਜ਼ਾਰ ਰੁਪਈਆ ਹਰ ਇੱਕ ਮਹਿਲਾ ਨੂੰ ਪਾਊਂਗਾ, ਜਿਹੜਾ ਅੱਜ ਤੱਕ ਦਾ ਬਣਦਾ ਹਰ ਇੱਕ ਮਹਿਲਾ ਨਾਲ, ਕਿਉਂਕਿ ਰਸੋਈ ਖਰਚਾ ਪ੍ਰਤੀ ਮਹੀਨੇ ਦੀ ਮਹੀਨੇ ਜਿਹੜਾ ਵਾਅਦਾ ਕਰਿਆ ਸੀ 1-1 ਹਜ਼ਾਰ ਰੁਪਈਆ ਹਰ ਮਹੀਨੇ ਵੀ 1000 ਰੁਪਈਆ ਪਾਇਆ ਕਰੂੰਗਾ ਹਰ ਇੱਕ ਮਹਿਲਾ ਨੂੰ, ਹਰ ਇੱਕ ਬੀਬੀ ਨੂੰ ਪਾਇਆ ਕਰੂੰਗਾ। ਕਿਉਂਕਿ ਜਿਹੜੀਆਂ ਬੀਬੀਆਂ ਨੇ ਕਹਿੰਦਾ ਸਰਕਾਰ ਬਣਾਈ ਸੀ ਭਗਵੰਤ ਮਾਨ CM ਦੀ, ਕਿਉਂਕਿ ਭਗਵੰਤ ਮਾਨ CM ਕਹਿੰਦਾ ਮੈਂ ਡਟ ਕੇ ਖੜੂੰਗਾ ਉਹ ਬੀਬੀਆਂ ਨਾਲ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਸਰਕਾਰ ਬਣਾਈ ਸੀ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਪੰਜਾਬੀਓ ਜਿੱਥੋਂ ਤੱਕ ਜਾਂਦੀ ਆ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਨਵੇਂ ਮੁੱਦੇ ਸੁਣਨ ਦੇ ਲਈ ਬੈਲ ਔਰ ਘੰਟੀ ਦਾ ਬਟਨ ਜ਼ਰੂਰ ਦਬਾਉਣਾ। ਨਵੀਂ ਤੋਂ ਨਵੀਂ ਅਪਡੇਟ ਲੈ ਕੇ ਮਿਲਦੇ ਰਵਾਂਗੇ। ਧੰਨਵਾਦ ਜੀ।